ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਰਾਗ ਮਹਿਲਾ ਚੌਥਾ, ਘਰ ਦੂਜਾ ਛੰਤ, ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਵਿਆਹ ਵੇਲੇ ਵਿਆਹ ਦੇ ਕਾਰਜ ਵਿੱਚ ਗਾਇਨ ਕੀਤਾ ਜਾਣ ਵਾਲਾ ਮੁੱਖ ਸ਼ਬਦ Viah Hoa Mere Babula ਗੁਰਮੁਖੇ ਹਰ ਪਾਇਆ। ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦੇ ਧੁਨ ਤੇ ਆਧਾਰਿਤ ਸਿੱਖਣ ਜਾ ਰਹੇ ਹਾਂ। ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਾਂਗੇ ਤਾਂ ਪਹਿਲੇ ਕਾਲੇ ਨੂੰ ਸਾ ਮੰਨਾਂਗੇ, ਤਾਂ ਕਿ ਆਸਾਨੀ ਦੇ ਨਾਲ ਇਸ ਨੂੰ ਛੋਟੇ ਬੱਚੇ ਵੀ, ਵੀਰ, ਹਰ ਕੋਈ ਗਾਇਨ ਕਰ ਸਕਣ। ਤੇ ਦੇਖਦੇ ਹਾਂ ਸਥਾਈ ਤੇ ਅੰਤਰਾ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Viah Hoa Mere Babula, Viah Hoa Mere Babula, Viah Hoaa Mere Babula, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ। Viah Hoa Mere Babula, Viah Hoaa Mere Babula. ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਗੁਰ ਗਿਆਨ ਪ੍ਰਚੰਡ ਬਲਾਇਆ। Viah Hoaa Mere Babula, Viah Hoaa Mere Babula. ਤੇ ਅੰਤਰੇ ਸੇਮ ਇਸੇ ਤਰੀਕੇ ਨਾਲ ਆਣਗੇ। ਤੇ ਆਪਾਂ ਦੇਖਦੇ ਹਾਂ ਪਹਿਲਾਂ ਸਥਾਈ। Viah Hoaa Mere Babula, Viah Hoaa Mere Babula.
Viah Hoa Mere Babula, Viah Hoa Mere Babula। ਗੁਰਮੁਖੇ ਹਰ ਪਾਇਆ, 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 ਗੁਰ ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ। Viah Hoa Mere Babula, Viah Hoaa Mere Babula। ਇਸ ਤੋਂ ਬਾਅਦ ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਫਿਰ ਸਪੇਸ ਹੈ ਕਰ ਲਈ। ਗੁਰ ਗਿਆਨ ਪ੍ਰਚੰਡ ਬਲਾਇਆ, ਸਪੇਸ। ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਗੁਰ ਗਿਆਨ ਪ੍ਰਚੰਡ ਬਲਾਇਆ। Viah Hoa Mere Babula. ਇਸੇ ਤਰੀਕੇ ਨਾਲ ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਦਾ। ਹਰ ਰਤਨ ਪਦਾਰਥ ਲਾਦਾ। ਫਿਰ ਇਸੇ ਤਰੀਕੇ ਨਾਲ ਹਉ ਮੈਂ ਰੋਗ, ਹਉ ਮੈਂ ਰੋਗ ਗਿਆ ਦੁਖ ਲਾਥਾ, ਆਪ ਆਪੈ ਗੁਰਮਤਿ ਖਾਦਾ। ਆਪ ਆਪੈ ਗੁਰਮਤਿ ਖਾਦਾ। Viah Hoa Mere Babula. ਇਸੇ ਤਰੀਕੇ ਨਾਲ ਅਗਲਾ ਅੰਤਰਾ ਦੋ ਪੰਕਤੀਆਂ ਦਾ ਆ ਜਾਣਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।